ਪੰਜੀ ਬਾਈ ਬ ਅਕ੍ਰੋਸ ਦੀ ਬਾਰਡਰੀ ਹੈ ਜੀ ਬਟ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ ਹਾਲਾਂਕਿ ਦੇ ਉਹ ਦੇ 2 ਕਿਲੋ ਵੀ ਕੋਈ ਛੋਟੀ ਰਿਕਵਰੀ ਨਹੀਂ ਬਟ ਉਮੀਦ ਹੈ ਕਿ ਹੋਰ ਇਹਦੇ ਵਿੱਚ ਰਿਕਵਰੀ ਹੋਣੀ ਚਾਹੀਦੀ ਹੈ ਇਹਨਾਂ ਨੇ ਤਾਂ ਦੱਸਿਆ ਫੰਡ ਨਾਲੇ ਬਾਕੀ ਹੈ ਇੰਪੋਰਟੈਂਟ ਹੈ ਸਾਰਾ ਉਹ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਵਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵੱਲੋਂ ਨਿਸ਼ਾ ਨਿਰਦੇਸ਼ ਤੇ ਪੰਜਾਬ ਦੇ ਵਿੱਚ ਡਰੱਗ ਫ੍ਰੀ ਕਰਨ ਦੀ ਮੁਹਿੰਮ ਚੱਲੀ ਹੈ ਉਹਦੇ ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ 2 ਕਿਲੋ ਹੀਰੋਇਨ ਦੇ ਨਾਲ ਇੱਕ ਡਰੱਗ ਸਮਗਲਰ ਅਸੀਂ ਫੜਿਆ ਹੈ ਇਹ ਜਸਵੀਰ ਸਿੰਘ 엘ियस ਮੱਲਾ ਇਹ ਇਹਦਾ ਦੂਸਰਾ ਛੋਟਾ ਨਾਮ ਹੈ ਮੋਟਾ ਔਰ ਜਿਹਨੂੰ ਕਹਿੰਦੇ ਆ ਪਿੰਡ ਖਿਆਲ ਕਲਾਂ ਲੋਪੋਕੇ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਤੋਂ ਇਹ ਬਰਾਮਦਗੀ ਹੋਈ ਹੈ ਉਹ ਵੀ ਫੜਿਆ ਗਿਆ ਇਹਦੇ ਜਿਹੜੀ ਮੇਨ ਗੱਲ ਹੈ ਇਹ ਮੁਕੱਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਵੀ ਇਹਦੇ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ ਜਿਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਔਰ ਜੋ ਪ੍ਰੀਲਮ ਨੇ ਪੁੱਛ ਕੇ ਤੋਏ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਜਿਹੜਾ ਸਾਰਾ ਕਾਟਰਲ ਹੈ ਬਾਹਰੋਂ ਬੈਠ ਕੇ ਚਲਾਇਆ ਜਾਇਆ ਜਾਏ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ बिकॉज ਉਹ ਫਿਰ ਗੱਲ ਨਿਕਲ ਜਾਂਦੀ ਹੈ ਤੋ ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਸਟੈਬਲਿਸ਼ ਹੋਏ ਰਿੰਗ ਲਿੰਕ ਔਰ ਮੁੜਲੀ ਕੁੱਛ ਗਿਜ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਇਹ ਕਾਫੀ ਦੇਰ ਤੋਂ ਇਹ ਬੰਦਾ ਇਸ ਸੰਪਰਕ ਸੀਗਾ ਇਹਦੇ ਨਾਲ ਜਿਹੜੇ ਸਾਥੀ ਨੇ ਔਰ ਦੂਸਰੀ ਗੱਲ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹਿਰੋਇਨ ਆ ਗਈ ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ ਉਹ ਨਾਲ ਦਾ ਸਾਥੀ ਦੱਸੇਗਾ ਜਿੱਦਾਂ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀਗੇ ਇਸ ਪੋਜ਼ ਕਰੋ ਆਪਣੇ ਕੋਈ 1 ਕਿਲੋ ਹੈ ਤੇ ਇਹਨਾਂ ਨੇ ਤਕਰੀਬਨ ਉਹਨਾਂ 1.5 ਕਿਲੋ ਬਣਾਉਣ ਵਾਸਤੇ ਉਹ ਚ ਇਹੋ ਜੀ ਚੀਜ਼ ਮਿਲਾਵਟ ਕਰ ਦੇਣੀ ਜਿਸ ਨਾਲ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ ਉਹ ਤਾਂ ਫੈਕਟ ਘੱਟ ਨਾ ਹੋਵੇ ਤੇ ਇਹਨਾਂ ਨੂੰ ਵੱਧ ਪੈਸੇ ਮਿਲ ਸਕਣ ਇਹ ਪਹਿਲੀ ਵਾਰ ਇਹੋ ਜੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ ਵੇਚਣ 'ਚ ਹਿਰਾਫੇਰੀ ਆਪਾਂ ਸਮਝ ਸਕਦੇ ਹਾਂ ਇਹ ਸਾਰੀ ਗੱਲ ਨੂੰ ਸੋ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਹਾਂ ਕੁਝ ਉਹ ਜਿਹੜਾ ਇਹਨਾਂ ਤੋਂ ਟੀਜ਼ਾਂ ਬਰਾਮਦ ਵੀ ਹੋਈਆਂ ਸਾਡੇ ਕੋਲ ਏਵਿਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕੀਤੀਆਂ ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਹਾਂ ਕਿ ਕਿੰਨਾ ਉਹਨੂੰ ਕੁਆਂਟੀਟੀ ਵਧਾਉਣ ਵਾਸਤੇ ਕੀ ਤਰੀਕਾ ਇਹ ਅਪਣਾਉਂਦੇ ਸੀਗੇ ਔਰ ਇਹਦੇ ਚ ਤੁਹਾਡੇ ਨਾਲ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਮਿਲਦੀ ਹੈ ਕਿਉਂਕਿ ਇਹਦੇ ਚ ਇੱਕ ਗੱਲ ਹੋਰ ਵੀ ਆਈ ਵੀ ਸ਼ਾਇਦ ਹਥਿਆਰ ਦਾ ਵੀ ਕੰਮ ਹੋਇਆ ਕਿਉਂਕਿ ਬੰਦਾ ਕਟ ਆਊਟ ਬੜੇ ਹੁੰਦੇ ਇਹਨਾਂ ਚ ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਨੇ ਤੇ ਉਹਨੂੰ ਅਸੀਂ ਹੋਰ ਉਹਦੇ ਤੇ ਮਿਹਨਤ ਕਰ ਰਹੇ ਹਾਂ ਔਰ ਉਹਨੂੰ ਬਰੀਕੀ ਨਾਲ ਦੇਖ ਰਹੇ ਹਾਂ ਜਿੱਦਾਂ ਹੀ ਬੰਦੇ ਫੜੇ ਜਾਂਦੇ ਆ ਅਗਲੇ ਉਹ ਕੜੀ ਤੋੜਨ ਲਈ ਜ਼ਰੂਰ ਸ਼ੇਅਰ ਕਰਾਂਗੇ ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਇਹ ਕੇਸ ਬਾਕੀਆਂ ਨਾਲੋਂ ਡਿਫਰੈਂਟ ਵੀ ਔਰ ਇਹਦੇ ਚ ਕੱਟਆਊਟ ਬੜੇ ਸਟਰੋਂਗ ਹੈਗੇ ਨਹੀਂ ਤਾਂ ਆਮ ਬੰਦੇ ਨੂੰ ਪਤਾ ਹੁੰਦਾ ਕਿ ਉਹ ਫਲਾਨਾ ਬੰਦਾ ਮੈਨੂੰ ਦੇਖ ਕੇ ਗਿਆ ਉਹ ਆਇਆ ਜੀ ਉਹਦੇ ਚ ਕਾਫੀ ਪੁਲਿਸ ਨੂੰ ਕਾਮਯਾਬੀ ਮਿਲ ਗਈ ਹੈ ਔਰ ਇਹਨੂੰ ਅਸੀਂ ਉਮੀਦ ਹੈ ਕਿ ਜਲਦੀ ਤੋੜਨਾ ਫਿਰ ਸ਼ੇਅਰ ਕਰਾਂਗੇ ਸਾਰੇ ਪ੍ਰੋਸੈਸ ਬੱਧ ਰਿਹਾ ਹੈ ਹਾਂਜੀ ਬਾਈ ਬਾ ਕਰਾਸ ਦੀ ਬਾਰਡਰੀ ਹੈ ਜੀ ਬਟ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ ਔਰ ਜਿਹੜਾ ਲੋਕਲ ਕੰਟੈਕਟਸ ਨੇ ਹੋਰ ਬਾਰਡਰ ਏਰੀਏ ਦੇ ਉਹ ਅਸੀਂ ਸਾਨੂੰ ਇੰਪੋਰਟੈਂਟਲੀ ਚਾਹੀਦੇ ਆ ਹਾਲਾਂਕਿ ਦੇ ਉਹ ਦੋ 2 ਕਿਲੋ ਵੀ ਕੋਈ ਛੋਟੀ ਰਿਕਵਰੀ ਨਹੀਂ ਬਟ ਉਮੀਦ ਹੈ ਕਿ ਹੋਰ ਇਹਦੇ ਚ ਰਿਕਵਰੀ ਹੋਣੀ ਚਾਹੀਦੀ ਹੈ ਸਰ ਇਹ ਜਿਹੜਾ ਇਹਨਾਂ ਨੇ ਤੁਸੀਂ ਕਹ ਰਹੇ ਮਿਕਸ ਕਰਦੇ ਸੀਗੇ ਇਹਨਾਂ ਨੇ ਕੋਈ ਇੱਥੇ ਕੋਈ ਕੋਈ ਜਗ੍ਹਾ ਨਹੀਂ ਹੋਵੇ ਕੋਈ ਲੈਬ ਬਣਾ ਕੇ ਇਹਨਾਂ ਨੇ ਇਹ ਘਾਰੀ ਘਾਰੀ ਉਹ ਤਾਂ ਯਾਰ ਇਦਾਂ ਹੁੰਦਾ ਨਾ ਦੇਸੀ ਤਰੀਕੇ ਨਾਲ ਜਿਸ ਤਰ੍ਹਾਂ ਵਿੱਚ ਮਿਕਸ ਕਰਦਾ ਪਾਊਡਰ ਪਾਤਾ ਥੋੜਾ ਬਤ ਉਹ ਪਰ ਉਹ ਚੀਜ਼ ਦੇਖਣੀ ਪੈਣੀ ਵੀ ਉਹ ਇਹਨਾਂ ਨੂੰ ਕਿੱਥੋਂ ਵਿੱਚ ਜਾਂਦੀ ਐਜੂਕੇਸ਼ਨ ਕਿੱਦਾਂ ਆਈ ਵੀ ਆ ਚੀਜ਼ ਪਾਓ ਸਾਡੇ ਦੋਸਤਾਂ ਲਈ ਪ્યોਰ ਆ ਕਿ ਜਿਹੜੀ ਮਿਕਸ ਨਹੀਂ ਨਹੀਂ ਜਿਹੜੀ ਆਪਣੇ ਮਿਲੀ ਐ ਤਾਂ ਬਹੁਤ ਸਹੀ ਕੁਆਲਟੀ ਦੇ ਮੈਂ ਤੁਹਾਨੂੰ ਇਹਦੀ ਪੁੱਛ ਕੇ ਚ ਤੋਂ ਇਹ ਗੱਲ ਦੱਸੀ ਐ ਠੀਕ ਠੀਕ ਐ ਸਰੇ ਮੋਨੋਸਪਰਿੰਗ ਕੀ ਸੀ ਗੱਲ ਹਾਂਜੀ ਕਿੰਨੇ ਕੁ ਬੰਦੇ ਦਾ ਨੈਕਸਟ ਬੰਦਾ ਦੋ ਬੰਦਿਆਂ ਦਾ ਹੋਰ ਫਿਕਰ ਹੋਇਆ ਇੱਥੇ ਲੋਕਲ ਉਹ ਅਸੀਂ ਚੈੱਕ ਕਰ ਰਹੇ ਹਾਂ ਜੀ ਦੇਖੋ ਇਹਦੇ ਮੁਤਾਬਕ ਉਹਨਾਂ ਕੋਲ ਕੰਸਾਈਨਮੈਂਟ ਆ ਚਾਰ ਪੰਜ ਆ ਚੁੱਕੀਆਂ ਹੈ ਓਵਰ ਮੈਨੀ ਮੰਥਸ ਬਟ ਉਹ ਜੇ ਗੱਲ ਇਹਨੂੰ ਪੂਰੀ ਕਲੀਅਰ ਨਹੀਂ ਕਿਉਂਕਿ ਕਟ ਆਊਟ ਮੈਂ ਤੁਹਾਨੂੰ ਦੱਸਿਆ ਬੜੇ ਇਹਦੇ ਚਾਰ ਰਹੇ ਸੀ ਸਪਲਾਈ ਚੇਨ ਤਾਂ ਜਿੱਦਾਂ ਜਿੱਦਾਂ ਦੇਖੋ ਬੜੀ ਲੋਕਲ ਮਤਲਬ ਪੰਜਾਬ ਚ ਹੀ ਆ ਜਾਂਦਾ ਤਾਂ ਤਾਂ ਬੇਸਿਕਲੀ ਡਾਇਰੈਕਸ਼ਨ ਆ ਰਹੀ ਹੈ ਬਾਹਰੋਂ ਪੈਸੇ ਵੀ ਸਾਰੇ ਉਹ ਹਵਾਲਾ ਦਾ ਚੈਨਲ ਚੂਨਲ ਸਾਰਾ ਉਹ ਕਾਫੀ ਲਿੰਕ ਪੜੇਗਾ ਕਿ ਯੂਰਪ ਦਾ ਬਿਲਕੁਲ ਪਹਿਲਾਂ ਹੀ ਨਹੀਂ ਕਰ ਜਦ ਹਾਂਜੀ ਐਸਾ ਗੱਲ ਤਾਂ ਇਹ ਹੈ ਨਾ ਵੀ ਇਥੋਂ ਲੋਕ ਚਲੇ ਗਏ ਉੱਥੇ ਬਾਹਰ ਬੈਠੇ ਆ इजी ਮਨੀ ਉਹਨਾਂ ਨੂੰ ਲੱਗਦਾ ਹੈ ਬੜਾ ਸੌਖਾ ਹੈ ਕ੍ਰਾਸ ਬਾਰਡਰ ਲਿੰਕ ਸਟੈਬਲਿਸ਼ ਕੀਤਾ ਉੱਥੋਂ ਅੱਗੇ ਇਧਰ ਆਪਣੇ ਬੰਦੇ ਤਿਆਰ ਕਰ ਲਏ ਔਰ ਅੱਗੇ ਤੋਂ ਅੱਗੇ ਉਹਦਾ ਬੈਨੀਫਿਟ ਲੈ ਕੇ ਬੈਠਾ ਫਾਈਨੈਂਸ਼ੀਅਲ ਉਹਦਾ ਪੁਆਇੰਟ ਉਹ ਵੀ ਜਿਵੇਂ ਇਥੇ ਪਹਿਲੇ ਲੱਕੀ ਫੜਾ ਤੁਸੀਂ ਦੱਸੇ ਸੀਗਾ ਉਹ ਅਜੇ ਤੁਹਾਨੂੰ ਤਾਂ ਨਹੀਂ ਮੈਂ ਸ਼ੇਅਰ ਕਰਿਆ ਫਿਰ ਉਹ ਗੱਲ ਥੋੜੀ ਜੀ ਸਾਡੀ ਅਜੇ ਚੱਲ ਰਹੀ ਹੈ ਕੋਈ ਰਾਹੀ ਮੰਗਾਂਦਾ ਜੀ ਆ ਪਹਿਲੀਆਂ ਰਾਹੀ ਦੇਖੋ ਇਹ ਬੰਦੇ ਜਿਹੜੇ ਅਗਲੇ ਕਟਆਊਟ ਨੇ ਮੈਂ ਤੁਹਾਨੂੰ ਦੱਸਿਆ ਬਾਰਡਰ ਏਰੀਆ ਤੇ ਉਹਨਾਂ ਤੋਂ ਆਪਾਂ ਨੂੰ ਬੜਾ ਕਲੀਅਰ ਹੋ ਜਾਣਾ ਹੈ ਇਹ ਬੰਦੇ ਨੂੰ ਇਹਦੇ ਕੋਲ ਰਖਾਉਂਦੇ ਵੀ ਰਹੇ ਆ ਅੱਗੇ ਯੂਜ਼ ਵੀ ਕਰਦੇ ਰਹੇ ਇਹਨੂੰ ਕਾਫੀ ਜਿੰਨੀ ਕੁ ਨੋਲੇਜ ਹੋ ਅਸੀਂ ਐਕਸਟ੍ਰੈਕਟ ਕਰ ਲਈ ਹੈ ਪਲਸ ਟੂ ਪਾਸ ਦਾ ਇੱਕ ਸਾਲ ਤੋਂ ਕਿੰਨਾ ਚਿਰ ਤੋਂ ਲੱਗਾ ਹੈ ਇਤਨੇ ਘੰਟੇ ਵਿੱਚ ਸਿੱਖਿਆ ਕਿਹਦਾ ਸਾਲ 1.5 ਸਾਲ ਤੋਂ ਪਲਸ ਟੂ ਪਾਸ ਕਰਨ ਤੋਂ ਬਾਅਦ ਹਾਂ ਮਤਲਬ 20 ਸਾਲੇ ਹੋ ਰਹੇ 21 ਆਪਨੇ ਟੈਸਟ ਲਗਾਏ ਨਹੀਂ ਆਪ ਨਹੀਂ ਹੈ ਜੇ ਕੋਈ ਗੱਲ ਇਦਾਂ ਦੀ ਆਈ ਨਹੀਂ ਬਾਕੀ ਉਹਨਾਂ ਦਾ ਮੈਡੀਕਲ ਹੋਏਗਾ ਉਹ ਚਾਹੀ ਜਾਣਾ ਕਿਹੜੇ ਏਰੀਆ ਸਰਵੇ ਨੂੰ ਰਸਕ ਕੀਤਾ ਜੀ ਆਪਾਂ ਰਾਮਦੀਰਤ ਰੋਡ ਜੀ ਛਾਟੇ ਥਾਣੇ ਚ ਪਰਚਾ ਹੋਇਆ ਤੁਹਾਨੂੰ ਪ੍ਰੈਸ ਨੋਟ ਦੇ ਰਹੇ ਹਾਂ ਜੀ ਕੋਈ ਜੇਲ੍ਹ ਨਾਲ ਕੋਈ ਲਿੰਕ ਕਰ ਰਹੇ ਜੀ ਸਾਹਮਣੇ ਨਹੀਂ ਅਜੇ ਕੋਈ ਅਜਿਹੀ ਗੱਲ ਨਹੀਂ ਹੈ ਸਰੇ ਦੀ ਪ੍ਰਾਪਰਟੀ ਕੋਈ ਡਰਗ ਮੰਡੀ ਉਹ ਭਾਜੀ ਅਸੀਂ ਸਾਰਾ ਦੇਖਾਂਗੇ ਹੁਣ ਮੇਨਤਾ ਜੇ ਸਪਲੈਂਡਰ ਮੋਟਰਸਾਈਕਲ ਦੀ ਤੁਹਾਨੂੰ ਦੱਸਿਆ ਉਹ ਗ੍ਰਾਮਦ ਹੋਇਆ ਖਾਤੇ ਵਗੈਰਾ ਦੇਖਾਂਗੇ ਅਸੀਂ ਤਾਂ ਪਹਿਲਾਂ ਅਸੀਂ ਨੈਟਵਰਕ ਤੇ ਬੰਨਾਲ ਦੇ ਬੰਦਿਆਂ ਨੂੰ ਫੜ ਲਈਏ ਇਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਸਟੈਪ ਵਾਈਜ਼ ਹਾਂਜੀ ਇਨਫੋਰਮੇ ਵੀਡੀਓ ਦੇ ਜ਼ਰੀਏ ਉਹਨਾਂ ਦਾ ਸੰਪਰਕ ਆਇਆ ਸੀਗਾ ਜਿਹੜਾ ਇਹਨਾਂ ਦਾ ਬਾਹਰ ਬੈਠਾ ਕਿੰਕੀ ਨਾ ਉਹਨਾਂ ਪਹਿਲਾਂ ਤੋਂ ਹੀ ਟੱਚ ਸੀ ਜਾਂ ਇਹਨੂੰ ਇਹਨਾਂ ਨੇ ਕੀਤਾ ਕਿ ਇਹ ਮਤਲਬ ਥੋੜੇ ਦਿਨ ਨੂੰ ਹੋ ਹੀ ਗਏ ਇਹਨੂੰ ਹਾਂ ਉਹ ਸਾਰੇ ਲੋਕ ਤੁਹਾਨੂੰ ਪਤਾ ਬਾਹਰ ਆਪਣਾ ਉਹਨਾਂ ਨੂੰ ਲੱਗਦਾ ਕਿ ਅਸੀਂ ਸੇਫ ਹਾਂ ਜਿਵੇਂ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਉਹ ਸੋਕੋ ਸਾਡੇ ਭੋਲੇ ਭਾਲੇ ਨੌਜਵਾਨਾਂ ਨੂੰ ਫਾਈਨੈਂਸ਼ੀਅਲ ਇੱਕ ਚਮਕਦਮਕ ਦਿਖਾ ਕੇ ਪੈਸੇ ਦੀ ਉਹਦੇ ਫਸਾ ਲੈਂਦੇ ਆ ਤੇ ਮੁਰਚੇ ਇਹ ਮੁੜ ਕੇ ਗੁਮਰਾਹ ਹੋ ਜਾਂਦੇ ਸਰ ਹੋਰ ਕੋਈ ਯਾ ਦੋ ਦੋ ਜਣੇ ਤੁਹਾਨੂੰ ਦੱਸਿਆ ਫੰਡ ਨਾਲੇ ਬਾਕੀ ਹੈ ਇੰਪੋਰਟੈਂਟ ਹੈ ਸਾਰਾ ਉਹ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਜਲਦੀ ਐਸ ਸੂਨ ਐਸ ਪੋਸੀਬਲ ਅਜੇ ਛਾਲੇ ਪਿੰਡ ਵਿੱਚ ਪ੍ਰੋਪਰਟੀ ਕਿੱਥਾਂ ਨਹੀਂ ਲੱਗਦੀ ਅਜੇ ਦੇਖੀ ਨਹੀਂ ਜੀ ਮੈਂ ਤੁਹਾਨੂੰ ਵੀ ਗਲਤ ਕਵਾਂ ਐਗਰੀਕਲਚਰ ਦਾ ਕੰਮ ਕਰਦੇ ਆ ਉਹ ਅਸੀਂ ਕਿਉਂਕਿ ਅਜੇ ኦਪਰੇਸ਼ਨਲ ਕੰਮ ਹੀ ਸਾਰਾ ਮੇਨ ਚੱਲ ਰਿਹਾ ਇਹ ਤਾਂ ਹੁਣ ਇਹਦਾ ਰਿਮਾਂਡ ਹੈਗਾ ਆਪਣੇ ਕੋਲ ਤੋਂ ਆਪਾਂ ਉਹਦੇ ਵਿੱਚ ਸਾਰੀ ਗੱਲ ਕਰਕੇ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਜਲਦੀ ਕਿੰਨੇ ਦਿਨ ਦਾ ਰਿਮਾਂਡ ਹੈ ਕਿੰਨੇ ਦਿਨ ਦਾ ਇੱਕ ਦਿਨ ਤੱਕ ਦੋ ਦਿਨ ਦਾ ਹੋਵੇ ਦੋ ਦਿਨ ਦਾ ਅਜੇ ਹੈਗਾ ਹੋਰ ਲੈਣਾ ਜੀ ਅਜੇ